ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ 23 ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਮੌਤ ਹੋਈ। ਉਹਦੇ ਨਾਲ ਮੈਂ ਸਮਝਦਾ ਅੱਜ ਪੂਰੇ ਪੰਜਾਬ ਦੇ ਵਿੱਚ ਬੜੀ ਅੱਜ ਚਿੰਤਾ ਹੈ, ਕਿਉਂਕਿ ਇੱਕ ਅਖਬਾਰ ਪੜ੍ਹ ਕੇ ਅੱਜ ਜਦੋਂ ਦੇਖਿਆ, ਪੰਜਾਬ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਪੂਰੇ ਭਾਰਤ ਦੇ ਵਿੱਚ ਦੂਜੇ ਨੰਬਰ ਤੇ ਜਿਹੜਾ ਪੰਜਾਬ ਆਇਆ। ਸੋ ਮੈਂ ਸਮਝਦਾ ਜਿੱਥੇ ਪਿਛਲੇ ਸਮੇਂ ਚਾਹੇ 2020 ਦੇ ਵਿੱਚ 121 ਲੋਕਾਂ ਦੀ ਜਾਨ ਗਈ, 2024 ਦੇ ਵਿੱਚ 20 ਲੋਕਾਂ ਦੀ ਜਾਨ ਗਈ, 15 ਲੋਕਾਂ ਦੀ ਅੱਖਾਂ ਦੀ ਰੌਸ਼ਨੀ ਗਈ, ਹੁਣ ਫਿਰ 23 ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਮੌਤ ਹੋਈ। ਸੋ ਇਹ ਕਿਤੇ ਨਾ ਕਿਤੇ ਮੈਂ ਸਮਝਦਾ ਜਿਹੜੇ ਇਹ ਲੋਕ ਕੰਮ ਕਰ ਰਹੇ ਨੇ, ਇਹਨਾਂ ਦੀਆਂ ਤਾਰਾਂ ਬੜੀਆਂ ਡੂੰਘੀਆਂ ਨੇ, ਜਿਹੜੇ ਅੱਜ ਵੀ ਇਸ ਤਰੀਕੇ ਨਾਲ ਜ਼ਹਿਰੀਲੀ ਸ਼ਰਾਬ ਪੰਜਾਬ ਦੇ ਵਿੱਚ ਵੇਚ ਕੇ ਲੋਕਾਂ ਦੀਆਂ ਜਾਨਾਂ ਲੈ ਰਹੇ ਨੇ। ਸਰਕਾਰ ਨੂੰ ਤੁਰੰਤ ਇਹਦੇ ਉੱਤੇ ਐਕਸ਼ਨ ਕਰਨਾ ਚਾਹੀਦਾ ਔਰ ਜਿਹੜੀ ਨੌਜਵਾਨੀ ਸਾਡੀ ਕਿਤੇ ਨਾ ਕਿਤੇ ਭਟਕ ਕੇ ਆਪਣੇ ਰਾਹ ਤੋਂ ਨਸ਼ਿਆਂ ਵੱਲ ਤੁਰੀ ਹੋਈ ਆ, ਉਹਨੂੰ ਰੋਕਣ ਲਈ ਜਿਹੜੇ ਪ੍ਰਬੰਧ ਨੇ, ਉਹ ਪ੍ਰਬੰਧਾਂ ਦੀ ਬੜੀ ਵੱਡੀ ਘਾਟ ਆ। ਚਾਹੇ ਸਾਡੇ ਨਸ਼ਾ ਛੁਡਾਊ ਕੇਂਦਰ ਬਣੇ ਨੇ ਸਰਕਾਰ ਵੱਲੋਂ, ਚਾਹੇ ਜਿਹੜੇ ਪ੍ਰਾਈਵੇਟ ਨਸ਼ਾ ਛੁਡਾਊ ਕੇਂਦਰ ਨੇ, ਉਹਨਾਂ 'ਚ ਕੋਈ ਡਾਕਟਰ ਨਹੀਂ ਹੈ, ਕੋਈ ਉਹਨਾਂ ਦੇ 'ਚ ਸਟਾਫ ਨਹੀਂ ਹੈ। ਸੋ ਉਹ ਜੇ ਸਟਾਫ ਪੂਰਾ ਹੋਏਗਾ, ਜੇ ਉੱਥੇ ਪ੍ਰਬੰਧ ਵਧੀਆ ਹੋਣਗੇ, ਤਾਂ ਉੱਥੇ ਜਿਹੜੇ ਲੋਕ ਅੱਜ ਵੀ ਨਸ਼ਾ ਛੱਡਣਾ ਚਾਹੁੰਦੇ ਨੇ, ਜਿਹੜੇ ਨੌਜਵਾਨ ਨੂੰ ਪਰਿਵਾਰ ਉਹਨਾਂ ਦੇ ਨਸ਼ਾ ਛਡਾਉਣਾ ਚਾਹੁੰਦੇ ਨੇ, ਤਾਂ ਉੱਥੇ ਆਪਣਾ ਇਲਾਜ ਕਰਾ ਸਕਦੇ ਨੇ। ਨਹੀਂ ਤਾਂ ਅੱਜ ਜਿਹੜੇ ਅਸੀਂ ਦੇਖ ਰਹੇ ਹਾਂ, ਜਿਵੇਂ ਜਿਹੜੀ ਇੱਕ ਗੋਲੀ ਜੀਭ ਦੇ ਹੇਠਾਂ ਰੱਖਣ ਵਾਲੀ ਜਿਵੇਂ ਪੰਜਾਬ ਦੇ ਵਿੱਚ ਵਿਕ ਰਹੀ ਹੈ, ਮੈਂ ਸਮਝਦਾ ਉਸ ਗੋਲੀ ਨਾਲ ਜਿੱਥੇ ਸਾਡੀ ਨੌਜਵਾਨੀ ਦਾ ਘਾਣ ਹੋ ਰਿਹਾ, ਨੌਜਵਾਨੀ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਖਤਮ ਹੋ ਰਹੀ ਹੈ, ਮੈਂ ਸਮਝਦਾ ਉਹਦੇ ਜਿਹੜੇ ਨਤੀਜੇ ਨੇ ਆਉਣ ਵਾਲੇ ਸਮੇਂ 'ਚ ਬੜੇ ਭਿਆਨਕ ਹੋਣਗੇ। ਸੋ ਸਰਕਾਰਾਂ ਨੂੰ ਤੁਰੰਤ ਸੋਚਣਾ ਚਾਹੀਦਾ। ਔਰ ਦੂਜੀ ਸਾਡੀ ਇਹ ਮੰਗ ਹੈ ਵੀ ਜਿਹੜੇ ਲੋਕਾਂ ਨੇ ਨਸ਼ੇ ਤੇ ਕਾਬੂ ਪਾਉਣਾ, ਪਹਿਲਾਂ ਉਹਨਾਂ ਲੋਕਾਂ ਨੂੰ ਵੀ ਇਸ ਗੱਲ ਦੀ ਕਸਮ ਖਾਣੀ ਪੈਣੀ ਹੈ ਵੀ ਅਸੀਂ, ਚਾਹੇ ਉਹ M.L.A ਨੇ, ਚਾਹੇ ਉਹ ਮੈਂਬਰ ਪਾਰਲੀਮੈਂਟ ਨੇ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ, ਇਹਨਾਂ ਲੋਕਾਂ ਦਾ ਕਿਸੇ ਕੇਂਦਰੀ ਏਜੰਸੀ 'ਚੋਂ ਜਿਹੜਾ ਸਾਰਿਆਂ ਦਾ ਹਰ ਸਾਲ ਡੋਪ ਟੈਸਟ ਹੋਣਾ ਚਾਹੀਦਾ, ਕਿਉਂਕਿ ਜੇ ਦੂਜੇ ਲਾਇਸੈਂਸ ਦੇ ਨਾਲ ਜਿਨ੍ਹਾਂ ਨੇ ਅਸਲਾ ਰੱਖਿਆ ਹੋਇਆ, ਉਹਨਾਂ ਦਾ ਜਦ ਹਰ ਜਿਹੜਾ ਜਦੋਂ ਵੀ ਰੀਨਿਊ ਕਰਾਉਂਦੇ ਆ ਜਾਂ ਅਸੀਂ ਨਵਾਂ ਬਣਾਉਂਦੇ ਆ, ਉਹਨਾਂ ਦਾ ਡੋਪ ਟੈਸਟ ਹੋ ਸਕਦਾ, ਤਾਂ ਇਹ ਲੋਕਾਂ ਨੇ ਜਿਨ੍ਹਾਂ ਨੇ ਹਰ ਸਮੇਂ ਆਪਣੇ ਕੋਲ ਅਸਲਾ ਰੱਖਣਾ, ਉਹਨਾਂ ਦਾ ਡੋਪ ਟੈਸਟ ਕਿਉਂ ਨਹੀਂ ਹਰ ਸਾਲ ਜ਼ਰੂਰੀ ਹੁੰਦਾ? ਸੋ ਮੈਂ ਸਮਝਦਾ ਜੇ ਸਾਰੇ ਅਸੀਂ ਨਸ਼ਾ ਮੁਕਤ ਕਰਾਉਣ ਦੇ ਵਿੱਚ ਪੰਜਾਬ ਦੇ ਲੋਕ ਚਾਹੁੰਦੇ ਹਾਂ, ਤਾਂ ਸਾਨੂੰ ਸਖਤੀ ਨਾਲ ਸਰਕਾਰਾਂ ਨੂੰ ਇਹਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ ਔਰ ਜਿਹੜੇ ਲੋਕਾਂ ਨੇ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਹੈ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਸੋ ਮੈਂ ਮੰਗ ਕਰਦਾ ਕਿ ਇਹਦੀ CBI ਤੋਂ ਜਾਂਚ ਹੋ ਕੇ ਇਹ ਜਿਹੜੀਆਂ ਜਿੱਥੇ ਕਿੱਥੇ ਵੀ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ, ਉਹ ਤਾਰਾਂ ਤੱਕ ਜਿਹੜਾ ਉੱਥੇ ਤੱਕ ਪਹੁੰਚਣਾ ਚਾਹੀਦਾ। ਸੋ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਰਕਾਰ ਤੁਰੰਤ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰੇ।